ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਆਪਾਂ ਅੱਜ ਕੋਈ ਕਹਾਣੀ ਨਹੀਂ, ਬਲਕਿ ਪਿਛਲੇ ਦਿਨੀ ਵਾਪਰੀ ਹੋਈ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਸੱਚੀ ਘਟਨਾ ਜਿਹੜੀ ਸਾਰੇ ਹੀ ਚੈਨਲਾਂ ਤੇ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਆ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਨੌਜਵਾਨ ਮੁੰਡਾ, ਜਿਸ ਦਾ ਕਿ ਬੜੇ ਧੂਮ-ਧਾਮ ਨਾਲ ਵਿਆਹ ਕੀਤਾ ਜਾਂਦਾ, ਤੇ ਵਿਆਹ ਤੋਂ ਅਗਲੇ ਦਿਨ ਹੀ ਦੋਨਾਂ ਪਤੀ ਪਤਨੀ ਦੀਆਂ ਜੋ ਲਾਸ਼ਾਂ ਨੇ ਉਹਨਾਂ ਦੇ ਕਮਰੇ ਵਿੱਚੋਂ ਮਿਲਦੀਆਂ ਨੇ। ਕੀ ਆ ਪੂਰਾ ਮਾਮਲਾ, ਇਸ ਮਾਮਲੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਨੌਜਵਾਨ ਮੁੰਡਾ ਜਿਹੜਾ ਕਿ ਟਾਈਲਾਂ ਦਾ ਕੰਮ ਕਰਦਾ, ਉਹ ਆਪਣੇ ਪਰਿਵਾਰ ਦੇ ਨਾਲ ਕਿਤੇ ਵਿਆਹ ਦੇ ਵਿੱਚ ਜਾਂਦਾ। ਦੋ ਹਜ਼ਾਰ ਚੌਵੀ ਦੀ ਗੱਲ ਆ। ਵਿਆਹ ਦੇ ਵਿੱਚ ਜਾਂਦੇ ਆ, ਚਲੋ ਆਪਾਂ ਹਨਾ ਕਿਤੇ ਨਾ ਕਿਤੇ ਮਿੱਤਰਾਂ ਦੋਸਤਾਂ ਦੇ ਜਾਂ ਰਿਸ਼ਤੇਦਾਰਾਂ ਦੇ ਵਿਆਹਾਂ ਤੇ ਜਾਂਦੇ ਆ। ਉਸ ਵਿਆਹ ਦੇ ਵਿੱਚ ਇੱਕ ਕੁੜੀ ਤੇ ਉਹਦੀ ਨਿਗਾਹ ਪੈਂਦੀ ਆ, ਉਹ ਕੁੜੀ ਉਹਨੂੰ ਪਸੰਦ ਆ ਜਾਂਦੀ ਆ ਤੇ ਉਹ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਲੱਗਦੀ ਭਾਬੀ ਨੂੰ ਪੁੱਛਦਾ ਕਿ ਇਹ ਕੁੜੀ ਕੌਣ ਆ, ਤਾਂ ਉਹਦੀ ਭਾਬੀ ਦੱਸਦੀ ਆ ਕਿ ਇਹ ਮੇਰੀ ਰਿਸ਼ਤੇਦਾਰ ਆ। ਤੇ ਉਹ ਕਹਿੰਦਾ ਕਿ ਮੈਨੂੰ ਇਹ ਕੁੜੀ ਪਸੰਦ ਆ ਤੇ ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹਦੀ ਭਾਬੀ ਆ ਜਿਹੜੀ ਕਹਿੰਦੀ ਵੀ ਠੀਕ ਆ, ਚਲੋ ਮੈਂ ਗੱਲ ਕਰਕੇ ਵੇਖ ਲੂੰਗੀ। ਉਸ ਤੋਂ ਬਾਅਦ ਜਿਹੜਾ ਵਿਆਹ ਦੀ ਜੋ ਗੱਲਬਾਤ ਆ ਉਹਦਾ ਸਿਲਸਿਲਾ ਸ਼ੁਰੂ ਹੁੰਦਾ। ਉਹ ਮੁੰਡੇ ਦੀ ਭਰਜਾਈ ਜਿਹੜੀ ਕਿ ਰਿਸ਼ਤੇਦਾਰੀ ਦੇ ਵਿੱਚ ਸੀ, ਕਿਉਂਕਿ ਮੁੰਡੇ ਨਾਲ ਵੀ ਉਹਦੀ ਰਿਸ਼ਤੇਦਾਰੀ ਸੀ ਤੇ ਉਹ ਕੁੜੀ ਨਾਲ ਵੀ ਰਿਸ਼ਤੇਦਾਰੀ ਸੀ, ਉਹ ਕੁੜੀ ਦੇ ਮਾਪਿਆਂ ਨਾਲ ਗੱਲ ਕਰਦੀ ਆ ਤੇ ਕੁੜੀ ਦੇ ਜਿਹੜੇ ਮਾਤਾ ਪਿਤਾ ਨੇ ਉਹ ਵੀ ਆਪਣੀ ਕੁੜੀ ਵਾਸਤੇ ਰਿਸ਼ਤਾ ਲੱਭ ਰਹੇ ਹੁੰਦੇ ਆ, ਉਹਦੇ ਵਾਸਤੇ ਵਧੀਆ ਮੁੰਡੇ ਦੀ ਭਾਲ ਦੇ ਵਿੱਚ ਹੁੰਦੇ ਆ। ਹੁਣ ਜਿਹੜਾ ਇਹ ਮੁੰਡਾ ਹੁੰਦਾ ਇਹ ਟਾਈਲਾਂ ਦਾ ਕੰਮ ਕਰਦਾ ਹੁੰਦਾ, ਵਧੀਆ ਇਹਦਾ ਕੰਮ ਹੁੰਦਾ। ਚਲੋ ਦੋਨਾਂ ਧਿਰਾਂ ਦੇ ਵਿੱਚ ਰਿਸ਼ਤੇ ਦੀ ਗੱਲ ਜਿਹੜੀ ਛੇੜੀ ਜਾਂਦੀ ਆ, ਦੋਨਾਂ ਧਿਰਾਂ ਨੂੰ ਕੋਈ ਵੀ ਇਤਰਾਜ਼ ਨਹੀਂ ਹੁੰਦਾ। ਪਹਿਲਾਂ ਕੁੜੀ ਵਾਲੇ ਮੁੰਡਾ ਵੇਖ ਕੇ ਜਾਂਦੇ ਆ, ਘਰ ਪਰਿਵਾਰ ਵੇਖ ਕੇ ਜਾਂਦੇ ਆ, ਉਹਦਾ ਕੰਮਕਾਰ ਵੇਖਦੇ ਆ ਤੇ ਉਹਨਾਂ ਨੂੰ ਸਾਰੀ ਗੱਲ ਆ ਜਿਹੜੀ ਪਸੰਦ ਆ ਜਾਂਦੀ ਆ। ਉਸ ਤੋਂ ਬਾਅਦ ਕੁੜੀ ਵੇਖੀ ਜਾਂਦੀ ਆ ਮੁੰਡੇ ਵਾਲਿਆਂ ਵੱਲੋਂ ਤੇ ਜਦੋਂ ਕੁੜੀ ਪਸੰਦ ਆ ਜਾਂਦੀ ਆ ਉੱਥੇ ਹੀ ਰੋਕਾ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਗੱਲ ਆਉਂਦੀ ਆ ਵਿਆਹ ਦੀ। ਉਹ ਕਹਿੰਦੇ ਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਅਪ੍ਰੈਲ ਦੇ ਵਿੱਚ ਵਿਆਹ ਕਰਾਂਗੇ। ਚਲੋ ਵਿਆਹ ਦੀਆਂ ਤਿਆਰੀਆਂ ਜਿਹੜੀਆਂ ਦੋਨਾਂ ਘਰਾਂ ਦੇ ਵਿੱਚ ਸ਼ੁਰੂ ਹੋ ਜਾਂਦੀਆਂ। ਕੁੜੀ ਤੇ ਮੁੰਡਾ ਆਪਸ ਵਿੱਚ ਗੱਲ ਕਰਦੇ ਰਹਿੰਦੇ ਆ, ਤਕਰੀਬਨ ਸਾਰਾ ਸਾਰਾ ਦਿਨ ਉਹਨਾਂ ਦੀ ਗੱਲ ਹੁੰਦੀ ਸੀ ਜਦੋਂ ਵੀ ਉਹ ਫ੍ਰੀ ਹੁੰਦੇ ਸੀ। ਜਿਵੇਂ ਕਿ ਆਪਣੇ ਆਮ ਹਨਾ ਜਦੋਂ ਮੰਗਣੀ ਹੋ ਜਾਂਦੀ ਆ ਤੇ ਮੁੰਡਾ ਕੁੜੀ ਆਪਸ ਵਿੱਚ ਗੱਲ ਕਰਦੇ ਆ, ਇਸੇ ਤਰ੍ਹਾਂ ਚਲੋ ਚੱਲਦਾ ਰਹਿੰਦਾ। ਕੁੜੀ ਨੂੰ ਵੀ ਆਪਣੇ ਵਿਆਹ ਦਾ ਬਹੁਤ ਚਾਅ ਸੀ ਤੇ ਮੁੰਡੇ ਨੂੰ ਵੀ। ਮੁੰਡੇ ਨੇ ਟਾਈਲਾਂ ਜਿਹੜੀਆਂ ਆਪਣੇ ਘਰ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਤਾ, ਉਹਨੇ ਆਪਣਾ ਘਰ ਬਹੁਤ ਸੋਹਣਾ ਬਣਾ ਲਿਆ, ਜਗ੍ਹਾ ਜਗ੍ਹਾ ਤੇ ਉਹਨੇ ਟਾਈਲਾਂ ਲਾ ਲਈਆਂ। ਉਹਨੂੰ ਬੜਾ ਸ਼ੌਂਕ ਸੀ ਕਿ ਮੈਂ ਆਪਣੇ ਘਰ ਨੂੰ ਵਧੀਆ ਬਣਾਵਾਂ। ਉਹ ਆਪਣੀ ਪਤਨੀ ਦੇ ਨਾਲ, ਆਪਣੇ ਘਰਦਿਆਂ ਦੇ ਨਾਲ ਹੀ ਗੱਲਾਂ ਕਰਦਾ ਕਿ ਆਪਣੇ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ, ਚਲੋ ਵਿਆਹ ਹੋ ਜੂ। ਉਹਦੇ ਰਿਸ਼ਤੇਦਾਰ ਜਿਹੜੀ ਉਹਦੀ ਭਰਜਾਈ ਸੀ ਜਾਂ ਉਹਦੇ ਘਰ ਦੇ ਸੀ, ਉਹ ਵੀ ਉਹਨੂੰ ਮਜ਼ਾਕ ਕਰਨ ਲੱਗ ਜਾਂਦੇ ਸੀ ਕਿ ਤੈਨੂੰ ਵਿਆਹ ਦਾ ਬੜਾ ਚਾਅ ਗਾ। ਤੇ ਉਹ ਕਹਿੰਦਾ ਹੁੰਦਾ ਸੀ ਕਿ ਵਿਆਹ ਤਾਂ ਜ਼ਿੰਦਗੀ ਦੇ ਵਿੱਚ ਇੱਕ ਵਾਰ ਹੁੰਦਾ, ਵੀ ਵਿਆਹ ਦਾ ਚਾਅ ਤਾਂ ਹੋਣਾ ਹੀ ਚਾਹੀਦਾ। ਚਲੋ ਕਰਦੇ ਕਰਾਉਂਦੇ ਜਦੋਂ ਦੋ ਹਜ਼ਾਰ ਪੱਚੀ ਚੜ੍ਹ ਜਾਂਦਾ ਤਾਂ ਪਰਿਵਾਰ ਵੱਲੋਂ ਇਹ ਫੈਸਲਾ ਹੁੰਦਾ ਵੀ ਵਿਆਹ ਜਿਹੜਾ ਅਪ੍ਰੈਲ ਦੀ ਬਜਾਏ ਮਾਰਚ ਦੇ ਵਿੱਚ ਕਰ ਲਈਏ, ਵੀ ਅਪ੍ਰੈਲ ਦੇ ਵਿੱਚ ਜ਼ਿਆਦਾ ਗਰਮੀ ਹੋ ਜਾਂਦੀ ਆ। ਚਲੋ ਜਿਹੜਾ ਮਾਰਚ ਸੱਤ ਮਾਰਚ ਦਾ ਵਿਆਹ ਜਿਹੜਾ ਉਹ ਰੱਖ ਲਿਆ ਜਾਂਦਾ। ਵਿਆਹ ਦੀਆਂ ਪੂਰੀਆਂ ਤਿਆਰੀਆਂ ਸੀ, ਘਰ ਦੇ ਵਿੱਚ ਕੜਾਹੀ ਚੜ੍ਹਾਈ ਜਾਂਦੀ ਆ, ਰਿਸ਼ਤੇਦਾਰ ਮਿੱਤਰ ਆ ਜਿਹੜੇ ਇਕੱਠੇ ਹੁੰਦੇ ਆ, ਭੰਗੜੇ ਪਾਉਂਦੇ ਆ, ਸਾਰਾ ਜੋ ਜਸ਼ਨ ਆ ਉਹ ਮਨਾਇਆ ਜਾਂਦਾ। ਅਤੇ ਸੱਤ ਮਾਰਚ ਨੂੰ ਬਰਾਤ ਆ ਜਿਹੜੀ ਉਹ ਜਾਂਦੀ ਆ। ਬਰਾਤ ਪਹੁੰਚੀ ਜਾ ਕੇ, ਚਲੋ ਬਰਾਤ ਦੀ ਸੇਵਾ ਹੋਈ, ਲਾਵਾਂ ਫੇਰੇ ਹੋਏ ਅਤੇ ਉਸ ਤੋਂ ਬਾਅਦ ਜਿਹੜੀ ਕੁੜੀ ਆ ਉਹ ਡੋਲੀ ਦੇ ਵਿੱਚ ਬਿਠਾ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਸਹੁਰੇ ਘਰ ਆ ਕੇ ਜੋ ਰਸਮਾਂ ਹੁੰਦੀਆਂ ਖੁਸ਼ੀ ਖੁਸ਼ੀ ਉਹ ਹੋਈਆਂ, ਸਭ ਨੇ ਖੂਬ ਭੰਗੜੇ ਪਾਏ, ਵਧੀਆ ਖੁਸ਼ੀ ਮਨਾਈ। ਅਤੇ ਅਗਲੇ ਦਿਨ ਅੱਠ ਮਾਰਚ ਨੂੰ ਜਦੋਂ ਮੁੰਡਾ ਅਤੇ ਕੁੜੀ ਹੈ ਨਾ ਆਪਣੇ ਕਮਰੇ ਦੇ ਵਿੱਚ ਸੌਣ ਲਈ ਜਾਂਦੇ ਆ ਅਤੇ ਰਾਤ ਦੇ ਸਾਢੇ ਬਾਰਾਂ ਵਜੇ ਮੁੰਡੇ ਦੇ ਮੋਬਾਈਲ 'ਤੇ ਇੱਕ ਮੈਸੇਜ ਆਉਂਦਾ। ਉਹ ਮੈਸੇਜ ਕਿਸੇ ਅਨਨੋਨ ਨੰਬਰ ਤੋਂ ਹੁੰਦਾ। WhatsApp 'ਤੇ ਮੈਸੇਜ ਆਇਆ, ਅਨਨੋਨ ਨੰਬਰ ਤੋਂ ਮੈਸੇਜ ਸੀ ਅਤੇ ਉਹ ਮੁੰਡੇ ਨੇ ਜਦੋਂ ਫੋਨ ਵੇਖਿਆ, ਉਹ ਮੈਸੇਜ ਪੜ੍ਹਿਆ, ਉਹ ਮੈਸੇਜ ਕਾਫੀ ਵੱਡਾ ਸੀ ਅਤੇ ਉਸ ਮੈਸੇਜ ਦੇ ਵਿੱਚ ਕੁੜੀ ਬਾਰੇ ਗੱਲ ਕੀਤੀ ਗਈ ਸੀ। ਕਿਸੇ ਮੁੰਡੇ ਵੱਲੋਂ ਮੈਸੇਜ ਸੀ ਕਿ ਇਹ ਕੁੜੀ ਹੈ ਜਿਹੜੀ ਇਹ ਮੈਨੂੰ ਪਸੰਦ ਕਰਦੀ ਸੀ, ਇਹਦਾ ਮੈਂ ਮੇਰੇ ਨਾਲ ਵਿਆਹ ਹੋਣਾ ਸੀ, ਵੀ ਇਹਨੇ ਮਤਲਬ ਇਹਦੇ ਘਰਦਿਆਂ ਨੇ ਧੱਕੇ ਨਾਲ ਵਿਆਹ ਕੀਤਾ, ਇਸ ਤਰ੍ਹਾਂ ਦਾ ਕੁਛ ਲਿਖਿਆ ਜਾਂਦਾ। ਚਲੋ ਉਹ ਮੁੰਡਾ ਜਿਹੜਾ ਮੈਸੇਜ ਜਦੋਂ ਪੜ੍ਹਦਾ, ਉਹ ਆਪਣੀ ਪਤਨੀ ਨੂੰ ਪੁੱਛਦਾ। ਹੁਣ ਇਹ ਨਹੀਂ ਪਤਾ ਵੀ ਉਹਦੀ ਪਤਨੀ ਨੇ ਕੀ ਆਪਣੇ ਅਤੀਤ ਬਾਰੇ ਆਪਣੇ ਪਤੀ ਨੂੰ ਸੱਚ ਦੱਸਿਆ। ਉਸ ਤੋਂ ਬਾਅਦ ਉਹ ਆਪਣੀ ਪਤਨੀ ਦੀ ਗਲਾ ਦਬਾ ਕੇ ਹੱਤਿਆ ਕਰ ਦਿੰਦਾ। ਗਲਾ ਦਬਾ ਕੇ ਹੱਤਿਆ ਕਰਦਾ ਅਤੇ ਆਪ ਉਹ ਇੱਕ ਘੰਟੇ ਬਾਅਦ ਜਿਹੜਾ ਫਾਹਾ ਲੈ ਲੈਂਦਾ, ਰੱਸੀ ਹੈ ਜਿਹੜੀ ਗਲ 'ਚ ਪਾ ਕੇ ਉਹ ਲਟਕ ਜਾਂਦਾ, ਫਾਹਾ ਲੈਂਦਾ। ਅਤੇ ਚਲੋ ਪਰਿਵਾਰਕ ਮੈਂਬਰਾਂ ਨੂੰ ਕੀ ਕੁਛ ਨਹੀਂ ਪਤਾ ਸੀ ਕਿ ਕਮਰੇ ਦੇ ਵਿੱਚ ਕੀ ਹੋ ਰਿਹਾ। ਅਗਲੇ ਦਿਨ ਸਵੇਰੇ ਜਿਹੜੇ ਜਿਵੇਂ ਆਪਣੇ ਆਮ ਹੈ ਨਾ ਪਰਿਵਾਰਾਂ ਦੇ ਵਿੱਚ ਰਿਵਾਜ ਹੁੰਦਾ ਵੀ ਮਿਲਣੀ ਕਰਨ ਜਾਈਦਾ ਜਾਂ ਰਿਸੈਪਸ਼ਨ ਦਾ ਨਾਮ ਦੇ ਦਿੱਤਾ ਜਾਂਦਾ। ਅੱਜ ਕੱਲ੍ਹ ਮੁੰਡੇ ਦੇ ਸਹੁਰਿਆਂ ਨੇ, ਕੁੜੀ ਦੇ ਪੇਕਿਆਂ ਨੇ ਆਉਣਾ ਸੀ, ਰਿਸ਼ਤੇਦਾਰਾਂ ਨੇ ਆਉਣਾ ਸੀ। ਚਲੋ ਰਿਸੈਪਸ਼ਨ ਦੀ ਉਹ ਤਿਆਰੀ ਕਰਨ ਲੱਗਦੇ ਆ। ਮੁੰਡੇ ਦਾ ਜਿਹੜਾ ਵੱਡਾ ਭਰਾ ਗਾ, ਉਹਨੇ ਸਬਜ਼ੀ ਮੰਡੀ ਜਾਣਾ ਹੁੰਦਾ ਸਬਜ਼ੀ ਲੈਣ। ਉਹ ਸਵੇਰੇ ਸੱਤ ਕੁ ਵਜੇ ਆਪਣੇ ਭਰਾ ਦੇ ਕਮਰੇ ਦਾ ਦਰਵਾਜ਼ਾ ਖੜਕਾਉਂਦਾ ਅਤੇ ਉਹਨੂੰ ਕਹਿੰਦਾ ਕਿ ਹੁਣ ਤੂੰ ਉੱਠ ਜਾ ਵੀ ਰਿਸ਼ਤੇਦਾਰਾਂ ਨੇ ਆਉਣਾ ਗਾ ਅਤੇ ਵੀ ਮੈਂ ਸਬਜ਼ੀ ਲੈਣ ਚੱਲਿਆ, ਵੀ ਉਸ ਤੋਂ ਬਾਅਦ ਆਪਾਂ ਤਿਆਰੀ ਵੀ ਕਰਨੀ ਆ। ਚਲੋ ਉਹ ਦਰਵਾਜ਼ਾ ਖੜਕਾ ਕੇ ਚਲਿਆ ਜਾਂਦਾ। ਘਰ ਦੀਆਂ ਜਿਹੜੀਆਂ ਔਰਤਾਂ ਉਹ ਉੱਠ ਚੁੱਕੀਆਂ ਹੁੰਦੀਆਂ ਨੇ ਅਤੇ ਉਹ ਆਪਣੇ ਕੰਮਕਾਰ ਆ ਜਿਹੜੇ ਕਰ ਰਹੀਆਂ ਹੁੰਦੀਆਂ ਨੇ। ਚਲੋ ਔਰਤਾਂ ਜਿਹੜੀਆਂ ਹੈ ਨਾ, ਉਹਨਾਂ ਨੂੰ ਇਹ ਹੁੰਦਾ ਵੀ ਇਹ ਦਰਵਾਜ਼ਾ ਖੜਕਾ ਗਿਆ, ਚਲੋ ਉੱਠ ਜਾਣਗੇ। ਪਰ ਅੱਧੇ ਘੰਟੇ ਤੱਕ ਜਦੋਂ ਕਮਰੇ 'ਚੋਂ ਕੋਈ ਆਵਾਜ਼ ਨਹੀਂ ਆਉਂਦੀ ਤਾਂ ਜਿਹੜੀਆਂ ਔਰਤਾਂ ਨੇ ਉਹ ਸੋਚਦੀਆਂ ਕਿ ਵੀ ਦਿਨ ਇੰਨਾ ਚੜ੍ਹ ਗਿਆ ਹੈ ਨਾ, ਵੀ ਇਹ ਉੱਠੇ ਨਹੀਂ। ਚਲੋ ਇੱਕ ਔਰਤ ਆ ਜਿਹੜੀ ਉਹ ਫਿਰ ਦਰਵਾਜ਼ਾ ਖੜਕਾਉਂਦੀ ਆ ਕਿ ਉੱਠ ਕੇ ਤਿਆਰ ਹੋ ਜਾਓ ਵੀ ਅੱਜ ਰਿਸ਼ਤੇਦਾਰਾਂ ਨੇ ਆਉਣਾ, ਆਪਣੇ ਰਿਸੈਪਸ਼ਨ ਆ। ਚਲੋ ਅੰਦਰੋਂ ਕੋਈ ਵੀ ਆਵਾਜ਼ ਨਹੀਂ ਆਉਂਦੀ ਤਾਂ ਔਰਤਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਉਹ ਪਰੇਸ਼ਾਨ ਹੋ ਜਾਂਦੀਆਂ। ਉਹਨਾਂ ਨੂੰ ਇਹ ਲੱਗਦਾ ਵੀ ਚਲੋ ਘੱਟੋ ਘੱਟ ਹੈ ਨਾ ਆਵਾਜ਼ ਦਾ ਕੋਈ ਅੰਦਰੋਂ ਕੋਈ ਜਵਾਬ ਤਾਂ ਦੇਣ।
ਜਦੋਂ ਅੱਧੇ ਘੰਟੇ ਤੱਕ ਕੋਈ ਨਹੀਂ ਆਉਂਦਾ, ਅੱਠ ਵੱਜ ਜਾਂਦੇ ਆ, ਤਾਂ ਫਿਰ ਇੱਕ ਔਰਤ ਆ ਜਿਹੜੀ ਉਹ ਖਿੜਕੀ ਦੇ ਵਿੱਚ ਦੀ ਵੇਖਣ ਦੀ ਕੋਸ਼ਿਸ਼ ਕਰਦੀ ਆ, ਕਮਰੇ ਦੀ ਜੋ ਖਿੜਕੀ ਸੀ, ਅਤੇ ਉਹਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕੋਈ ਲਾਸ਼ ਆ ਜਿਹੜੀ ਲਮਕ ਰਹੀ ਹੁੰਦੀ ਆ। ਸਾਰਿਆਂ ਨੂੰ ਖਦਸ਼ਾ ਹੁੰਦਾ, ਦੁਬਾਰਾ ਮਤਲਬ ਦਰਵਾਜ਼ਾ ਖੜਕਾਇਆ ਜਾਂਦਾ ਅਤੇ ਇਹ ਗੱਲ ਸ਼ਿਓਰ ਹੋ ਜਾਂਦੀ ਆ ਵੀ ਕਮਰੇ ਦੇ ਵਿੱਚ ਕੁਝ ਨਾ ਕੁਝ ਅਣਹੋਣੀ ਘਟਨਾ ਵਾਪਰੀ ਆ, ਵੀ ਨਹੀਂ ਤਾਂ ਬੰਦਾ ਜਿੰਨੀ ਮਰਜ਼ੀ ਗੂੜ੍ਹੀ ਨੀਂਦ 'ਚ ਹੋਵੇ, ਜਦੋਂ ਇੰਨੀ ਆਵਾਜ਼ ਆਉਂਦੀ ਹੈ ਤਾਂ ਉੱਠ ਹੀ ਜਾਂਦਾ। ਚਲੋ ਦਰਵਾਜ਼ਾ ਨਾ ਜਿਹੜਾ ਉਹ ਤੋੜਿਆ ਜਾਂਦਾ ਅਤੇ ਦਰਵਾਜ਼ੇ ਦਾ ਜੋ ਅੰਦਰਲਾ ਹਾਲ ਹੁੰਦਾ ਉਹ ਵੇਖ ਕੇ ਔਰਤਾਂ ਜਿਹੜੀਆਂ ਉਹ ਚੀਕ ਚਿਹਾੜਾ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ, ਚੀਕਣ ਲੱਗ ਜਾਂਦੀਆਂ ਨੇ। ਲੋਕ ਆ ਜਿਹੜੇ ਇਕੱਠੇ ਹੋ ਜਾਂਦੇ ਆ। ਬੈੱਡ ਦੇ ਉੱਤੇ ਦੁਲਹਨ ਆ ਜਿਹੜੀ ਉਹਦੀ ਲਾਸ਼ ਪਈ ਹੁੰਦੀ ਆ ਅਤੇ ਜਿਹੜਾ ਵਿਆਹ ਵਾਲਾ ਮੁੰਡਾ ਹੁੰਦਾ ਉਹਨੇ ਆਪਣੇ ਆਪ ਨੂੰ ਫਾਹਾ ਲਗਾ ਕੇ ਆਤਮ ਹੱਤਿਆ ਕਰ ਲਈ ਹੁੰਦੀ ਆ। ਭੁਚਾਲ ਪੈ ਜਾਂਦਾ। ਚਲੋ ਹੈ ਨਾ, ਖਬਰ ਆ ਜਿਹੜੀ ਅੱਗ ਦੇ ਵਾਂਗੂ ਪਿੰਡ ਦੇ ਵਿੱਚ ਫੈਲ ਜਾਂਦੀ ਆ ਅਤੇ ਪੁਲਿਸ ਆ ਜਿਹੜੀ ਉਹ ਬੁਲਾਈ ਜਾਂਦੀ ਆ। ਮੁੰਡੇ ਦਾ ਭਰਾ ਜੋ ਸਬਜ਼ੀ ਮੰਡੀ ਗਿਆ ਹੁੰਦਾ ਉਹ ਵੀ ਆ ਜਾਂਦਾ। ਚਲੋ ਪੁਲਿਸ ਜਿਹੜੀ ਆ ਕੇ ਪਹਿਲਾਂ ਲਾਸ਼ਾਂ ਨੂੰ ਆਪਣੇ ਕਬਜ਼ੇ 'ਚ ਲੈਂਦੀ ਆ ਅਤੇ ਉਸ ਤੋਂ ਬਾਅਦ ਮੁੱਢਲੀ ਜਾਂਚ ਪੜਤਾਲ ਆ ਜਿਹੜੀ ਪੁੱਛਗਿੱਛ ਘਰਦਿਆਂ ਤੋਂ ਕਰਦੀ ਆ, ਜਿੰਨੇ ਵੀ ਉੱਥੇ ਰਿਸ਼ਤੇਦਾਰ ਆ, ਵੀ ਕੁੜੀ ਦਾ ਜਾਂ ਮੁੰਡੇ ਦਾ ਵਿਆਹ ਜਿਹੜਾ ਉਹ ਧੱਕੇ ਨਾਲ ਤਾਂ ਨਹੀਂ ਹੋਇਆ। ਤਾਂ ਸਾਰੇ ਹੀ ਇਹੀ ਗੱਲ ਕਹਿੰਦੇ ਆ ਕਿ ਕੁੜੀ ਨੂੰ ਅਤੇ ਮੁੰਡੇ ਨੂੰ ਆਪਣੇ ਵਿਆਹ ਦਾ ਬਹੁਤ ਚਾਅ ਸੀ, ਵੀ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਸੀ, ਸਹਿਮਤੀ ਨਾਲ ਰਿਸ਼ਤਾ ਹੋਇਆ ਸੀ, ਛੇ ਸੱਤ ਮਹੀਨੇ ਹੋ ਗਏ ਸੀ ਇਹਨਾਂ ਦੀ ਮੰਗਣੀ ਹੋਈ ਨੂੰ ਅਤੇ ਗੱਲਬਾਤ ਵਧੀਆ ਕਰਦੇ ਸੀ। ਅਤੇ ਚਲੋ ਉਸ ਤੋਂ ਬਾਅਦ ਮੁੰਡੇ ਦਾ ਜੋ ਫੋਨ ਆ ਉਹ ਬਰਾਮਦ ਕੀਤਾ ਜਾਂਦਾ। ਫੋਨ ਜਦੋਂ ਖੋਲ੍ਹ ਕੇ ਵੇਖਿਆ ਜਾਂਦਾ, WhatsApp ਦੇ ਉੱਤੇ ਇੱਕ ਵੱਡਾ ਮੈਸੇਜ ਜੋ ਕਿਸੇ ਅਨਨੋਨ ਨੰਬਰ ਤੋਂ ਆਇਆ ਹੁੰਦਾ, ਉਹ ਪੜ੍ਹ ਕੇ ਫਿਰ ਪੁਲਿਸ ਆ ਜਿਹੜੀ ਇਸ ਨਤੀਜੇ 'ਤੇ ਪਹੁੰਚਦੀ ਆ ਵੀ ਇਹ ਆ ਜਿਹੜਾ ਮਤਲਬ ਜੋ ਮਾਮਲਾ ਪੂਰਾ ਇਹ ਮੈਸੇਜ ਤੋਂ ਬਾਅਦ ਹੋਇਆ। ਮੈਸੇਜ ਸੀ ਜਿਹੜਾ ਉਹ ਸਾਰਾ ਪੁਲਿਸ ਨੇ ਵਾਇਰਲ ਨਹੀਂ ਕੀਤਾ ਕਿਉਂਕਿ ਜਾਂਚ ਦਾ ਵਿਸ਼ਾ ਸੀ, ਪਰ ਉਸ ਤੋਂ ਇਹੀ ਗੱਲ ਨਿਕਲ ਕੇ ਸਾਹਮਣੇ ਆਈ ਵੀ ਇਸ ਮੈਸੇਜ ਤੋਂ ਬਾਅਦ ਸ਼ਾਇਦ ਕੁੜੀ ਨੇ ਆਪਣੇ ਅਤੀਤ ਬਾਰੇ ਮੁੰਡੇ ਨੂੰ ਕੁਛ ਦੱਸਿਆ, ਉਹਨੂੰ ਗੁੱਸਾ ਆਇਆ, ਉਹਨੇ ਆਪਣੀ ਪਤਨੀ ਦਾ ਗਲਾ ਦਬਾਤਾ ਗੁੱਸੇ ਦੇ ਵਿੱਚ, ਉਹਦੀ ਮੌਤ ਹੋ ਗਈ। ਪਰ ਉਸ ਤੋਂ ਇੱਕ ਘੰਟਾ ਬਾਅਦ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਦੱਸਿਆ ਕਿ ਕੁੜੀ ਦੀ ਮੌਤ ਆ ਜਿਹੜੀ ਉਹ ਤਕਰੀਬਨ ਇੱਕ ਵਜੇ ਹੋਈ ਆ ਅਤੇ ਮੁੰਡੇ ਦੀ ਜੋ ਮੌਤ ਆ ਉਹ ਤਕਰੀਬਨ ਤਿੰਨ ਵਜੇ ਹੋਈ ਆ। ਇਹੀ ਅੰਦਾਜ਼ਾ ਲਾਇਆ ਵੀ ਪਹਿਲਾਂ ਉਹਨੇ ਗੁੱਸੇ ਦੇ ਵਿੱਚ ਆ ਕੇ ਉਹਦਾ ਗਲਾ ਦਬਾਤਾ, ਬਾਅਦ ਦੇ ਵਿੱਚ ਉਹਨੂੰ ਇਹ ਲੱਗਿਆ ਵੀ ਸ਼ਾਇਦ ਮੈਂ ਬਹੁਤ ਗਲਤ ਕਰਤਾ, ਵੀ ਹੁਣ ਮੈਂ ਬਚਣਾ ਤਾਂ ਹੈ ਨਹੀਂ, ਅਤੇ ਉਹ ਆਤਮ ਹੱਤਿਆ ਕਰ ਲੈਂਦਾ। ਪਰ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਕੀ ਹੋਇਆ, ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਜਾਂ ਪੂਰਾ ਜੋ ਮਾਮਲਾ ਸੀ ਉਹ ਸਾਹਮਣੇ ਨਹੀਂ ਆ ਸਕਿਆ ਕਿਉਂਕਿ ਉਹ ਦੋਨੋਂ ਹੀ ਖਤਮ ਹੋ ਚੁੱਕੇ ਸੀ। ਪਰ ਜਿਹੜਾ ਉਹ ਮੈਸੇਜ ਸੀ ਉਹ ਬਹੁਤ ਕੁਝ ਬਿਆਨ ਕਰਦਾ ਸੀ। ਹੁਣ ਪੁਲਿਸ ਆ ਜਿਹੜੀ ਉਹ ਅਗਲੀ ਜਿਹੜੀ ਕਾਰਵਾਈ ਆ, ਉਹਨਾਂ ਨੇ ਪੋਸਟਮਾਰਟਮ ਕਰਾ ਕੇ ਲਾਸ਼ਾਂ ਸੀ ਜਿਹੜੀਆਂ ਉਹ ਪਰਿਵਾਰ ਵਾਲਿਆਂ ਨੂੰ ਦੇ ਦਿੱਤੀਆਂ ਅਤੇ ਪਰਿਵਾਰ ਵਾਲੇ ਅਤੇ ਪੂਰਾ ਪਿੰਡ ਹੈ ਨਾ, ਆਸੇ-ਪਾਸੇ ਦੇ ਲੋਕ ਉਹਨਾਂ ਦੇ ਸਸਕਾਰ 'ਤੇ ਜਦੋਂ ਜਾਂਦੇ ਆ, ਬਹੁਤ ਜ਼ਿਆਦਾ ਇਕੱਠ ਹੁੰਦਾ ਅਤੇ ਦੋਨਾਂ ਨੂੰ ਇੱਕ ਚਿਤਾ ਦੇ ਵਿੱਚ ਹੀ ਲਿਟਾ ਕੇ ਜਿਹੜੀ ਅਗਨੀ ਭੇਂਟ ਕੀਤਾ ਜਾਂਦਾ ਅਤੇ ਮੁੰਡੇ ਦਾ ਜੋ ਭਰਾ ਹੁੰਦਾ ਉਹ ਉਹਨਾਂ ਨੂੰ ਅਗਨੀ ਦਿੰਦਾ ਅਤੇ ਪਰਿਵਾਰ ਦਾ, ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਲੋਕ ਇਹ ਵੀ ਕਹਿ ਰਹੇ ਸੀ ਕਿ ਸ਼ਾਇਦ ਕੋਈ ਜਾਣ ਬੁੱਝ ਕੇ ਇਹਨੂੰ ਮਜ਼ਾਕ ਕਰ ਰਿਹਾ ਸੀ, ਪਰ ਇਹੋ ਜਿਹਾ ਵੀ ਕੀ ਮਜ਼ਾਕ ਕਰਨਾ ਜਿਹੜਾ ਕਿਸੇ ਦੀ ਜ਼ਿੰਦਗੀ 'ਤੇ ਭਾਰੀ ਪੈ ਜੇ। ਹੁਣ ਪੁਲਿਸ ਵਾਲੇ ਉਸ ਨੰਬਰ ਦੀ ਜਾਂਚ ਕਰ ਰਹੇ ਆ ਜਿਸ ਨੰਬਰ ਤੋਂ ਮੈਸੇਜ ਆਇਆ ਸੀ ਅਤੇ ਅੱਗੇ ਕਿਸ ਨੂੰ ਗ੍ਰਿਫਤਾਰ ਕੀਤਾ ਜਾਂਦਾ, ਕੀ ਆ ਪੂਰਾ ਮਾਮਲਾ, ਉਹ ਜਾਂਚ ਦਾ ਵਿਸ਼ਾ। ਅਤੇ ਉਹ ਜਿੰਨਾ ਟਾਈਮ ਮੈਸੇਜ ਵਾਲੇ ਕਿਸੇ ਪਰਸਨ ਦਾ, ਅਨਨਾਊਨ ਦਾ ਪਤਾ ਨਹੀਂ ਚੱਲਦਾ, ਓਨਾ ਟਾਈਮ ਪੁਲਿਸ ਨੂੰ ਵੀ ਸਾਰੀ ਗੱਲ ਹੈ ਜਿਹੜੀ ਉਹ ਨਹੀਂ ਪਤਾ ਲੱਗਣੀ। ਪਰ ਸਿਆਣੇ ਕਹਿੰਦੇ ਆ ਕਿ ਕਈ ਵਾਰੀ ਕਿਸੇ ਦਾ ਕੀਤਾ ਮਜ਼ਾਕ ਕਿਸੇ ਦੀ ਜ਼ਿੰਦਗੀ 'ਤੇ ਭਾਰੂ ਪੈ ਜਾਂਦਾ। ਵੀ ਜੋ ਸਾਹਮਣੇ ਆਈ ਗੱਲ, ਉਹਦੇ ਵਿੱਚ ਇਹ ਲੱਗਦਾ ਨਹੀਂ ਸੀ ਵੀ ਇਹ ਮਜ਼ਾਕ ਹੋਊ, ਪਰ ਗੱਲ ਇਹ ਸੀ ਕਿ ਕੁੜੀ ਦਾ ਜੋ ਫੋਨ ਸੀ ਉਹ ਕੁੜੀ ਆਪਣੇ ਪੇਕੇ ਘਰ ਹੀ ਛੱਡ ਗਈ ਸੀ। ਅਤੇ ਫਿਰ ਗੱਲ ਇਹ ਵੀ ਆਉਂਦੀ ਆ ਵੀ ਮੁੰਡੇ ਦਾ ਫੋਨ ਨੰਬਰ, ਮੰਨ ਲਵੋ ਕੁੜੀ ਦਾ ਕਿਸੇ ਮੁੰਡੇ ਨਾਲ ਰਿਸ਼ਤਾ ਸੀ ਅਤੇ ਫਿਰ ਉਹ ਆਪਣੇ ਪਤੀ ਦਾ ਨੰਬਰ ਕਿਉਂ ਦੇਊਗੀ? ਵੀ ਇਹੀ ਮਤਲਬ ਕਿਆਸ ਅਰਾਈਆਂ ਲਾਈਆਂ ਵੀ ਸ਼ਾਇਦ ਮੁੰਡੇ ਨੂੰ ਕੋਈ ਜਾਣ ਬੁੱਝ ਕੇ ਹੈ ਨਾ, ਕੋਈ ਉਸੇ ਦਾ ਹੀ ਦੋਸਤ ਕਿਸੇ ਹੋਰ ਨੰਬਰ ਤੋਂ ਮਜ਼ਾਕ ਕਰ ਰਿਹਾ ਹੋਵੇ। ਅਤੇ ਹੁਣ ਅੱਗੇ ਜਾ ਕੇ ਇਹ ਜੋ ਜਾਂਚ ਆਊਗੀ ਸਾਹਮਣੇ, ਜਿਹੜਾ ਉਹ ਨੰਬਰ ਆ ਨਿਕਲੂਗਾ, ਕਿਸ ਦੇ ਐਡਰੈਸ 'ਤੇ ਲਿਆ ਗਿਆ ਅਤੇ ਕਿਸ ਨੇ ਮੈਸੇਜ ਕੀਤਾ, ਫਿਰ ਸਾਰੀਆਂ ਪਰਤਾਂ ਜਿਹੜੀਆਂ ਖੁੱਲ੍ਹਣਗੀਆਂ। ਪਰ ਅੱਜ ਦੀ ਘੜੀ ਇੱਕ ਪਰਿਵਾਰ, ਹੱਸਦਾ ਵਸਦਾ ਪਰਿਵਾਰ, ਜਿਹਦਾ ਇੱਕ ਮਿਹਨਤੀ ਮੁੰਡਾ ਜਿਹੜਾ ਕਿ ਆਪਣੇ ਵਿਆਹ ਨੂੰ ਲੈ ਕੇ ਇੰਨਾ ਖੁਸ਼ ਸੀ, ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਲੈ ਕੇ ਇੰਨਾ ਖੁਸ਼ ਸੀ, ਉਹਨਾਂ ਦੇ ਘਰੇ ਦੋ ਲਾਸ਼ਾਂ ਜਿਹੜੀਆਂ, ਦੋ ਲਾਸ਼ਾਂ ਦੇ ਸੱਥਰ ਵਿਛ ਗਏ। ਦੋ ਪਰਿਵਾਰ ਆ ਜਿਹੜੇ ਇੱਕ ਹੁੰਦੇ ਹੁੰਦੇ ਪਹਿਲਾਂ ਹੀ ਅਲੱਗ ਹੋ ਗਏ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਜਾਂਦੇ ਜਾਂਦੇ ਕੱਲ੍ਹ ਆਪਾਂ ਜੋ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਉਹ 'ਤੇ ਜੋ ਤੁਹਾਡੇ ਸਾਰਿਆਂ ਦੇ ਕਮੈਂਟ ਆਏ ਆ, ਉਹ ਆਪਾਂ ਸਾਂਝੇ ਕਰਦੇ ਹਾਂ। ਕੱਲ੍ਹ ਆਪਾਂ ਕਹਾਣੀ ਬੋਲੀ ਸੀਗੀ ਜੋ ਇੱਕ ਔਰਤ ਦੀ ਮੌਤ ਹੋ ਗਈ ਸੀ ਆਟੋ ਰਿਕਸ਼ਾ ਦੇ ਵਿੱਚ। ਉਹ 'ਤੇ ਪਹਿਲਾ ਕਮੈਂਟ ਹੈ ਪ੍ਰਗਟ ਸਿੰਘ ਦੀ I D ਤੋਂ, ਮੇਰੀ ਭੈਣ ਗੁਰਮੀਤ ਮਖੂ ਤੋਂ। ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਕਹਾਣੀ। ਰਾਜੂ ਦੀ ਇਮਾਨਦਾਰੀ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਉਸ ਮੁੰਡੇ ਦਾ ਵੀ ਬਹੁਤ ਧੰਨਵਾਦ ਜਿਸ ਨੇ ਰਾਜੂ ਦੀ ਹੈਲਪ ਕੀਤੀ। ਅੱਗੇ ਤੀਰਥ ਕੌਰ, ਬਹੁਤ ਦਿਲਚਸਪ ਕਹਾਣੀ। Navjot Kaur, very good story sister ਜੀ। ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। Harbans Kalyan, very nice story, honesty is the best policy sister ਜੀ।
Sukha Singh Sarari, nice to nice story my dear sister ਜੀ। ਅੱਗੇ ਕਸ਼ਮੀਰ ਖੱਖ, very good story. Vanita Rani, nice. ਬਾਈ ਜੀ ਦੀ ਆਈਡੀ ਤੋਂ Harry Deol, very nice story sister ਜੀ। ਅੱਗੇ ਵੀਰਪਾਲ ਬਰਾੜ, ਰਾਜੂ ਦੀ ਇਮਾਨਦਾਰੀ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ, ਜੋ ਮਾਂ ਦੀ ਮੌਤ ਹੋ ਗਈ ਉਸ ਮੁੰਡੇ ਦਾ ਵੀ ਬਹੁਤ ਬਹੁਤ ਧੰਨਵਾਦ ਜਿਸ ਨੇ ਰਾਜੂ ਦੀ ਹੈਲਪ ਕੀਤੀ। ਹੈਲੋ ਇਸ਼ਮੀਤ ਬੇਟਾ, ਤੁਸੀਂ ਕਿਵੇਂ ਹੋ? ਹਾਂਜੀ ਇਸ਼ਮੀਤ ਬੇਟਾ, ਤੁਸੀਂ ਮੈਨੂੰ ਕਹਿੰਦੇ ਸੀ ਕਿ ਮੈਂ ਤੁਹਾਡਾ ਨਾਮ ਨਹੀਂ ਬੋਲਦੀ। ਦੇਖੋ ਹੁਣ ਆਪਣੇ ਸਬਸਕ੍ਰਾਈਬਰ ਆ ਜਿਹੜੇ, ਉਹ ਵੀ ਤੁਹਾਡਾ ਹਾਲ ਚਾਲ ਪੁੱਛਦੇ ਆ। ਤੇ ਅੱਜ ਆਪਣਾ ਇਸ਼ਮੀਤ ਆ ਜਿਹੜਾ, ਉਹ ਆਪਣੇ ਨਾਨਕੇ ਘਰ ਗਿਆ ਹੋਇਆ। ਕੱਲ੍ਹ ਉਹਨੇ ਮੇਰਾ ਬਹੁਤ ਧੰਨਵਾਦ ਕੀਤਾ, WhatsApp ਤੇ ਵੋਇਸ ਮੈਸੇਜ ਭੇਜਿਆ ਸੀ ਕਿ ਧੰਨਵਾਦ, ਤੁਸੀਂ ਮੇਰਾ ਨਾਮ ਬੋਲਿਆ। ਅਸ਼ਮੀਤ ਬੇਟਾ, ਅੱਜ ਵੀ ਦੇਖੋ ਤੁਹਾਡਾ ਨਾਮ ਆ ਜਿਹੜਾ ਉਹ ਆਪਾਂ ਬੋਲ ਦਿੱਤਾਗਾ, ਤੁਸੀਂ ਨਾਰਾਜ਼ ਨਹੀਂ ਹੋਣਾ ਪੁੱਤਰ। ਅੱਗੇ ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। Ajaib Singh Gharat, very nice story sister. H Sandhu Sandhu, ਜੇਕਰ ਹਰੇਕ ਰਾਜੂ ਵਰਗਾ ਬਣ ਜੇ ਤਾਂ ਪੰਜਾਬ ਕੁਝ ਹੋਰ ਹੀ ਬਣ ਜਾਵੇਗਾ ਸਿਸਟਰ ਜੀ। ਹਾਂਜੀ ਬਿਲਕੁਲ, ਜੇ ਸਾਰੀ ਦੁਨੀਆ ਇਮਾਨਦਾਰ ਬਣ ਜੇ ਫਿਰ ਤਾਂ ਸ਼ਾਇਦ ਕੋਈ ਬੁਰਾਈ ਰਹਿਣੀ ਨਹੀਂ ਦੁਨੀਆ ਤੇ। ਹਰਜਿੰਦਰ ਨਹਿਲ ਸੰਗਰੂਰ ਤੋਂ, ਬਹੁਤ ਵਧੀਆ ਕਹਾਣੀ ਹੈ ਭੈਣ ਜੀਓ, ਇਮਾਨਦਾਰੀ ਦਾ ਫਲ ਮਿੱਠਾ ਹੁੰਦਾ ਹੈ। ਹਾਂਜੀ ਬਿਲਕੁਲ ਵੀਰੇ। ਅੱਗੇ ਅਸਵਣੀ ਕੁਮਾਰ, ਸਿਸਟਰ ਜੀ ਤੁਹਾਡੀਆਂ ਸਟੋਰੀਆਂ ਬਹੁਤ ਬਹੁਤ ਵਧੀਆ ਹੁੰਦੀਆਂ ਨੇ ਸਿਸਟਰ ਜੀ, ਪੀਰ ਬਾਦਸ਼ਾਹ ਤੁਹਾਡੇ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਧੰਨਵਾਦ ਤੁਹਾਡਾ ਬਹੁਤ ਬਹੁਤ। ਸ਼ਾਇਦ ਤੁਸੀਂ ਪਹਿਲਾਂ ਕਮੈਂਟ ਕੀਤਾ ਆਪਣੇ ਚੈਨਲ ਤੇ, ਤੇ ਇੰਨੀਆਂ ਦੁਆਵਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ Hari Singh, good message to community. ਅੱਗੇ ਨੱਥਾ ਸਿੰਘ ਦਿਓਲ, ਇਮਾਨਦਾਰੀ ਵੀ ਕਿਸੇ ਕੋਲ ਹੀ ਹੈ, ਬੇਈਮਾਨੀ ਦਾ ਜ਼ਿਆਦਾ ਬੋਲਬਾਲਾ ਹੈ ਸੰਸਾਰ ਦੇ ਵਿੱਚ। ਅੱਗੇ ਅਵਿਰਾਜ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਅਮਨ ਮਖੂ ਤੋਂ, ਇਹਨਾਂ ਨੇ ਲਿਖਿਆ ਗੁੱਡ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।